ਅ, ਜਿਹੜੀ ਇਸ ਵੇਲੇ ਸਥਿਤੀ ਬਿਲਕੁਲ ਕੰਟਰੋਲ ਦੇ ਵਿੱਚ ਹੈ। ਪਾਣੀ ਜਿਹੜਾ ਦਰਿਆ ਦਾ ਕੋਈ ਐਡੀ ਵੱਡੀ ਗੱਲ ਨਹੀਂ ਹੈ, ਠੀਕ ਠਾਕ ਚੱਲ ਰਿਹਾ। ਵਹਾਅ ਤੇਜ਼ ਆ, ਲੇਕਿਨ ਕੰਢਿਆਂ ਤੋਂ ਬਹੁਤ ਦੂਰ ਆ ਔਰ ਠੀਕ ਠਾਕ ਚੱਲ ਰਿਹਾ। ਇੱਕ ਥੋੜ੍ਹਾ ਜਿਹਾ ਨੁਕਸਾਨ ਜਿਹੜਾ ਸਿਰਫ ਇੱਕ ਨੋਚ ਦਾ ਆ, ਅ, ਜਿਹਦੇ ਕਰਕੇ ਗਲਤਫਹਿਮੀਆਂ ਪੈਦਾ ਕੀਤੀਆਂ ਜਾ ਰਹੀਆਂ, ਅਫਵਾਹਾਂ ਫੈਲਾ ਰਹੀਆਂ ਫੈਲਾਈਆਂ ਜਾ ਰਹੀਆਂ ਕਿ ਬੰਨ੍ਹ ਟੁੱਟ ਚੱਲਿਆ, ਬੰਨ੍ਹ ਟੁੱਟ ਚੱਲਿਆ। ਐਸੀ ਕੋਈ ਗੱਲ ਨਹੀਂ ਹੈ, ਅ, ਸਭ ਠੀਕ ਠਾਕ ਹੈ। ਔਰ ਅ, ਸਾਰੇ ਹੀ ਹਲਕੇ ਦੇ ਜਿਹੜੇ ਇ- ਇਸ ਏਰੀਆ ਦੇ ਸਾਰੇ ਨੌਜਵਾਨ ਜਿਹੜੇ ਆ, ਉਹ ਵੱਡੀ ਪੱਧਰ ਤੇ ਉਸ ਨੋਚ ਨੂੰ ਸੇਫ ਰੱਖਣ ਦੇ ਵਿੱਚ ਲੱਗੇ ਹੋਏ ਆ ਔਰ ਉਹ ਕਾਮਯਾਬ ਵੀ ਹੋਣਗੇ ਔਰ ਠੀਕ ਚੱਲ ਰਿਹਾ ਸਾਰਾ, ਐਸੀ ਕੋਈ ਗੱਲ ਨਹੀਂ ਹੈ ਪੈਨਿਕ ਵਾਲੀ।
ਕਈ ਚੈਨਲਾਂ ਦੇ ਨਾਲ ਸਵੇਰ ਤੋਂ ਚੱਲ ਰਿਹਾ, ਕਿਤੇ ਬੰਨ ਟੁੱਟ ਗਿਆ, ਕਿਹੋ ਜਿਹਾ ਤੁਹਾਡੇ ਪ੍ਰਬੰਧ?
ਅ, ਬਿਲਕੁਲ ਇਹ ਅਫਵਾਹਾਂ ਨੇ, ਬਿਲਕੁਲ ਕੋਈ ਬੰਨ੍ਹ ਨਹੀਂ ਟੁੱਟਿਆ, ਕਿਉਂਕਿ ਬੰਨ੍ਹ ਬਹੁਤ ਮਜ਼ਬੂਤ ਹੈ ਸਾਡਾ। ਇਹ ਪਿਛਲੇ ਦੋ ਸਾਲ ਤੋਂ, ਡੇਢ ਸਾਲ ਤੋਂ ਲਗਾਤਾਰ ਇੱਥੇ ਕੰਮ ਚੱਲ ਰਿਹਾ, ਇਹਨੂੰ ਉੱਚਾ ਕਰਨ ਦਾ ਵੀ, ਅੰਦਰਲੇ ਪਾਸੇ ਪੱਥਰ ਲਾਉਣ ਦਾ ਵੀ, ਔਰ ਇਸ ਕਰਕੇ ਬੰਨ੍ਹ ਦੇ ਵਿੱਚ ਕੋਈ ਦਿੱਕਤ ਨਹੀਂ ਹੈ, ਸਾਰਾ ਠੀਕ ਠਾਕ। ਸਿਰਫ ਇੱਕ ਨੋਚ ਜ਼ਰੂਰ ਹਿੱਲੀ ਆ। ਉਹ ਨੋਚ ਜਿਹੜੀ ਪੁਰਾਣੀ ਬਣੀ ਹੋਈ ਸੀ, ਉਹ ਅੰਦਰੋਂ ਤੇਜ਼ ਪਾਣੀ ਦੇ ਵਹਾਅ ਦੇ ਨਾਲ ਜਿਹੜੀ ਹਿੱਲ ਕੇ ਉਹ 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 ਹਿੱਲੀ ਆ, ਉਹਦੇ ਤੇ ਕੰਮ ਚੱਲ ਰਿਹਾ। ਅਦਰਵਾਈਜ਼ ਬਾਕੀ ਜਿਹੜਾ ਬੰਨ੍ਹ ਹੈ ਪੂਰਾ ਮਜ਼ਬੂਤ ਹੈ, ਸੇਫ ਹੈ, ਕਿਤੇ ਕੋਈ ਦਿੱਕਤ ਨਹੀਂ ਹੈ।
ਜੀ।
ਜਿੰਨੇ ਵੀ ਸਰਕਾਰ ਦੇ ਨੁਮਾਇੰਦੇ, ਚਾਹੇ ਕੋਈ ਐਮਐਲਏ, ਚਾਹੇ ਕੋਈ ਸਰਕਾਰੀ ਅਫਸਰ ਹੈ, ਸਾਰੇ ਅੱਜ ਇੱਥੇ ਢਾਹ ਲੱਗੀ ਆ, ਗੱਡੀਆਂ ਲੈ ਕੇ ਇੱਥੇ ਆਉਂਦੇ ਆ ਉਹ ਜਿਹੜੀ ਇਹ ਢਾਹ ਆ, ਕੱਲ ਪਾਣੀ ਇੱਥੇ ਆਇਆ ਜ਼ਿਆਦੇ।
ਠੀਕ ਹੈ, ਠੀਕ ਹੈ, ਜੀ। ਜੀ।
ਚਲੋ ਪਹਿਲਾਂ ਨਹੀਂ, ਕੱਲ੍ਹ ਤੋਂ ਪਹਿਲਾਂ। ਇਹ ਜਿਹੜਾ ਮੇਨਟੇਨੈਂਸ ਕੰਮ ਦਾ ਕੰਮ ਆ, ਇਹ ਸਰਕਾਰ ਦਾ ਕੰਮ ਆ, ਆਮ ਲੋਕਾਂ ਦਾ ਕੰਮ ਨਹੀਂ।